ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਖੁਸ਼ੀਆਂ ਦੇ ਦੌਰ। ਸਾਨੂੰ ਵੀ ਵਿਆਹ ਰਿਹਾ, ਤੁਸੀਂ ਦੇਖਿਆ ਵੀ ਪਿਛਲੇ ਬਲੌਗਾਂ ਦੇ ਵਿੱਚ ਵੀ ਹਰਜੀਤ ਸੂਟ ਖਰੀਦ ਲਿਆਈ ਤੀ, ਬੱਚੇ ਰਹਿ ਗਏ ਤੇ ਬਾਈ ਤੇ ਮੈਂ ਰਹਿ ਗਿਆ। ਤਾਂ ਮੇਰਾ ਤਾਂ ਕਿਆ ਕਹਿਣਾ, ਕਈ ਗੱਲਾਂ ਕਹਿੰਦੇ ਨਹੀਂ ਹੁੰਦੇ ਵੀ ਲੰਬੜਦਾਰ ਆ ਜਿਹੜਾ ਉਹ ਰਹਿ ਜਾਂਦਾ ਹੁੰਦਾ। ਵੀ ਚਲੋ ਲੈ ਤਾਂ ਮੈਂ ਵੀ ਆਉਣਾ, ਪਰ ਮੈਂ ਆਪਣੀ ਵਾਰੀ ਨੂੰ ਥੋੜ੍ਹਾ ਜਿਹਾ ਹੱਥ ਘੁੱਟਣ ਲੱਗ ਜਾਂਦਾ, ਕਿਉਂਕਿ ਮੈਂ ਇੱਧਰ ਆਲੇ ਦੁਆਲੇ ਬਹੁਤ ਖਰਚਾ ਕਰ ਦਿੰਦਾ। ਚਲੋ ਬਾਕੀ ਪਤਾ ਨਹੀਂ ਬਾਈ ਵੀ ਬਾਪ ਹੈ ਵੀ ਸਾਡੇ ਮਾਂ ਬਾਪ ਵੀ ਇੱਕਣਾ ਹੀ ਕਰਦੇ ਤੇ ਬੱਚਿਆਂ ਦੇ ਸ਼ੌਂਕ ਪੂਰੇ ਕਰਦੇ ਤੇ ਵੀ ਆਪਣੇ ਜਿਹੜੇ ਖਾਬ ਆ ਉਹਨਾਂ ਨੇ ਬਹੁਤ ਦੱਬੇ ਤੇ। ਸੋ ਉਸ ਟਾਈਮ ਸਾਨੂੰ ਬੁਰਾ ਲੱਗਦਾ ਤਾ ਵੀ ਸਾਡਾ ਡੈਡੀ ਐਂ ਕਰਦਾ ਵੀ ਐਂ ਨਹੀਂ ਦਵਾਉਂਦਾ, ਪਰ ਹੁਣ ਜਦੋਂ ਵੀ ਅਸੀਂ ਖੁਦ ਆਪ ਮਾਂ ਬਾਪ ਬਣੇ ਤਾਂ ਸਾਨੂੰ ਪਤਾ ਲੱਗਦਾ ਵੀ ਕਿੱਕਣਾ ਜਿਹੜਾ ਉਹ ਸਮਾਂ ਏ ਲੰਘਦਾ। ਚਲੋ ਬਾਕੀ ਚੱਲ ਰਿਹਾ ਜੀ ਕੰਮ। ਅੱਜ ਬੱਚਿਆਂ ਨੂੰ ਵੀ ਕੱਪੜੇ ਦਵਾ ਕੇ ਲਿਆਉਣੇ, ਲੈ ਕੇ ਮੈਂ ਵੀ ਖੁਦ ਆਉਣੇ ਆ। ਵੀ ਚਲੋ ਆਈ ਚਲਾਈ ਤਾਂ ਚੱਲਦੀ ਰਹਿਣੀ ਹੈ ਜ਼ਿੰਦਗੀ ਦੇ ਇੱਕ, ਜਿੱਕਣਾ ਕਹਿੰਦੇ ਦੁੱਖ ਸੁੱਖ ਲੈਂਦਾ ਪੈਂਦਾ, ਕੱਪੜਾ ਇੱਕਣਾ ਹੀ ਆ ਬਾਈ, ਸਮੇਂ ਦਾ ਕੋਈ ਪਤਾ ਨਹੀਂ, ਮਾੜਾ ਚੰਗਾ ਆਉਂਦਾ ਰਹਿੰਦਾ। ਅਤੇ ਵੀ ਜੋ ਹੈ ਆਪਣਾ ਜ਼ਿੰਦਗੀ ਦਾ ਆਨੰਦ ਲਓ ਵਧੀਆ ਸਾਰੇ, ਵੀ ਜਿੰਨਾ ਕੁ ਮਹਾਰਾਜ ਨੇ ਦਿੱਤਾ ਉਨਾ ਕੁ ਤਾਂ ਕਰੋ। ਵੀ ਇਹ ਪੈਸਾ ਜੋੜਿਆ ਵਾ ਵੀ ਵਿਅਰਥ ਆ ਜੇ ਆਪਾਂ ਜੋੜੀਏ। ਚਲੋ ਜੋੜਨੀ ਆ, ਲੋੜਾਂ ਖਾਤਰ ਜੋੜਨਾ ਵੀ ਜ਼ਰੂਰੀ ਹੈ, ਕਿਉਂਕਿ ਗਾਹਾਂ ਗਾਹਾਂ ਕੋਈ ਪਤਾ ਨਹੀਂ। ਹੁਣ ਸਾਡੀ ਗੁੜੀਆ ਰਾਣੀ ਪੜ੍ਹ ਰਹੀ ਹੈ, ਜਸ਼ਨ ਪਰਮ ਪੜ੍ਹ ਰਿਹਾ, ਪੜ੍ਹਾਈ ਦਾ ਪਤਾ ਨਹੀਂ ਇਹਨਾਂ ਨੇ ਕਿੱਧਰ ਨੂੰ ਜਾਣਾ ਹੈ, ਵੀ ਕਿਤੇ ਜ਼ਿਆਦਾ ਫੀਸ ਹੋ ਜਾਵੇ, ਫਿਰ ਜੇ ਕੋਲ ਪੈਸੇ ਹੋਣਗੇ ਤਾਂ ਅਸੀਂ ਬੱਚੇ ਦੀ ਫੀਸ ਜਿਹੜੀ ਉਹ ਭਰਾ ਸਕਦੇ ਆ, ਨਹੀਂ ਤਾਂ ਫਿਰ ਹੱਥ ਖੜ੍ਹੇ ਹੀ ਆ, ਫਿਰ ਕਹਿਣਾ ਜਿਹੀ ਜਿਹੀ ਪੜ੍ਹਾਈ ਹੈਗੀ ਆ ਚੱਲਦੀ ਭਾਈ ਪੜ੍ਹੀ ਚਲੋ। ਸੋ ਇੱਕਣਾ ਹੀ ਲੋੜਾਂ ਦੇ ਮੁਤਾਬਕ ਆਪਣੀਆਂ ਲੋੜਾਂ ਵੀ ਚੱਲੀ ਜਾਂਦੀਆਂ, ਕੁਛ ਕੁ ਸੇਵਿੰਗ ਵੀ ਹੋਈ ਜਾਂਦੀ ਹੈ। ਚਲੋ ਤੁਸੀਂ ਵੀ ਆਪ ਸਮਝਦਾਰ ਹੈ ਸਾਰੇ, ਤੁਹਾਨੂੰ ਪਤਾ ਪਰਿਵਾਰਾਂ 'ਚ ਬਾਈ ਦੇਸਾਂ ਵਿਦੇਸਾਂ 'ਚ ਵੀ ਬੈਠੇ ਆ, ਸਾਰੇ ਪੈਸੇ ਜੋੜਨ ਨੂੰ ਬੈਠੇ ਆ, ਪਰਿਵਾਰਾਂ 'ਤੇ ਦੂਰ ਬੈਠੇ ਇੱਥੇ ਤਿਉਹਾਰ ਲੰਘ ਜਾਂਦੇ ਆ। ਕਹਿਣਾ ਸੌਖਾ ਵੀ ਬਾਈ ਬਾਹਰ ਹੈ, ਪਰ ਬਾਹਰ ਵਾਲਿਆਂ ਨੂੰ ਜਿਸ ਤਨ ਲਾਗੇ ਸੋ ਤਨ ਜਾਣੇ। ਉਹਨਾਂ ਨੂੰ ਪੁੱਛ ਕੇ ਦੇਖੋ ਵੀ ਜਦੋਂ ਕੋਈ ਤਿਉਹਾਰ ਆਉਂਦਾ ਵੀਡੀਓ ਰਾਹੀਂ ਦੇਖਦੇ ਤਾਂ ਉਹਨਾਂ ਦੇ ਦਿਲ ਅੰਦਰ ਜਿਹੜੀ ਖੋਹ ਕਿੰਨੀ ਪੈਂਦੀ ਹੈ ਆਪਣਿਆਂ ਨੂੰ ਮਿਲਣ ਦੀ। ਜਦੋਂ ਕੋਈ ਵਿਆਹ ਹੁੰਦਾ ਚਾਹੇ ਪਿੰਡ 'ਚ ਹੋਵੇ, ਬੰਦੇ ਦੇ ਇੱਕ ਗੱਲਾਂ ਮਨ ਦੇ ਅੰਦਰ ਹੁੰਦਾ ਤਾਂ ਹੈਗਾ ਹੀ ਹੈ ਵੀ ਹਾਂ ਹਾਂ ਜੇ ਮੈਂ ਹੁੰਦਾ ਨਾ ਉੱਥੇ ਨਜ਼ਾਰੇ 'ਤੇ। ਸੱਚੀ ਗੱਲ ਹੈ ਇਹ ਹਕੀਕਤ ਆ, ਅਸੀਂ ਬਾਹਰ ਗਏ ਨਹੀਂ, ਅਸੀਂ ਚਾਹੇ ਥੋੜ੍ਹੀ ਜਿਹੀ ਦੂਰੇ ਚਲੇ ਜਾਈਏ ਕੰਮ ਪਰ, ਪਰ ਜੇ ਪਿੰਡ ਪ੍ਰੋਗਰਾਮ ਹੁੰਦਾ ਤਾਂ ਐਂ ਹੁੰਦਾ ਯਾਰ ਜੇ ਮੈਂ ਕਿਤੇ ਉੱਥੇ ਹੁੰਦਾ। ਚਲੋ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਤੁਹਾਨੂੰ ਪਰਿਵਾਰ ਨਾਲੇ ਮਿਲਾ ਦੇਣਾ ਬੱਚਿਆਂ ਨਾਲ, ਅਤੇ ਹਰਜੀਤ ਵੀ ਬਾਈ ਨਾਲ ਚੱਲੀ ਆ। ਵੀ ਤੁਹਾਨੂੰ ਪਤਾ ਹੈ ਵੀ ਚੁਆਇਸ ਉਹਦੀ ਜ਼ਿਆਦਾ ਬੱਚਿਆਂ ਨੂੰ, ਵੀ ਕੱਪੜੇ ਕਿੱਕਣਾ ਖਰੀਦਣੇ ਆ। ਬਾਕੀ ਬੈਠੇ ਆ। ਹੁਣ ਜਸ਼ਨ ਮਣੀ ਵੀ ਸਾਡੀ ਕੈਮਰਾਮੈਨ, ਉਹਦੇ ਨਾਲ ਮਿਲਾਉਂਦਾ ਪਹਿਲਾਂ। ਇਹ ਆ ਲਓ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਲੱਗ ਗਿਆ ਨੰਬਰ?
ਹਾਂਜੀ, ਉਦਣ ਮੰਮਾ ਦਾ ਲੱਗਿਆ ਸੀ, ਅੱਜ ਮੇਰਾ।
ਕਿਆ ਲੈ ਕੇ ਆਉਣਾ? ਮੈਂ ਕਹਿੰਦਾ ਸਾਰ ਲਓ।
ਨਹੀਂ।
ਹੂੰ ਲਓ ਬਈ, ਇੱਧਰ ਮਿਲੋ ਜੀ ਹੁਣ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੈ ਬਈ, ਇੱਧਰ ਇਹਨੂੰ ਮਿਲੋ ਜੀ ਬੰਦੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਈ,
ਹਾਂਜੀ, ਬੱਚਿਆਂ ਮੇਰੀ ਸ਼ਾਪਿੰਗ ਹੋ ਗਈ ਤੀ ਜੀ ਪੂਰੀ, ਤੇ ਅੱਜ ਬੱਚਿਆਂ ਦੀ ਰਹਿ ਗਈ ਹੈ ਜੀ ਹੁਣ।
ਸੱਚੀ ਸੱਚੀ ਦੱਸ ਦੇ, ਤੇਰੀ ਸ਼ੋਪਿੰਗ ਹਲੇ ਰਹਿੰਦੀ ਹੈ?
ਬਸ ਉਹ ਤਾਂ ਤੁਹਾਡੀ ਮਰਜ਼ੀ 'ਤੇ ਡਿਪੈਂਡ ਆ ਜੀ ਅੱਗੇ।
ਹਾਂ,
ਵੈਸੇ ਸਾਰ ਵੀ ਲਵਾਂਗੇ ਜੀ, ਜਿਹੜੀ ਮੇਨ ਮੇਨ ਹੋ ਹੋ ਚੁੱਕੀ ਹੈ।
ਲੈ ਸੱਚੀ?
ਹਾਂਜੀ ਹਾਂਜੀ, ਕਦੇ ਕਦੇ ਮਨ ਜਿਹਾ ਕਰਦਾ ਵੀ ਚਲੋ ਤਰਸ ਕਰ ਲਈਏ, ਵੀ ਕਾਹਨੂੰ ਫਜ਼ੂਲ ਖਰਚਾ ਕਰਨਾ ਹੈ, ਵੀ ਜਿਹੜੀਆਂ ਚੀਜ਼ਾਂ ਨਾਲ ਸਰਦਾ ਉਹਨਾਂ ਨਾਲ ਸਰਨਾ ਵੀ ਚਾਹੀਦਾ ਹੈ, ਵੀ ਜਿੱਥੇ ਨਹੀਂ ਸਰਦਾ ਵੀ ਉੱਥੇ ਕਹਿੰਦੇ ਨੇ ਵੀ ਲੈਣੀ ਵੀ ਚਾਹੀਦੀ ਹੈ।
ਅੱਛਾ, ਹਾਂ ਹਾਂ, ਸੱਚੀ ਗੱਲ ਆ ਜਸ਼ਨ ਬੋਲਦੀ ਮੰਮੀ?
ਹਾਂਜੀ।
ਹੈਂ?
ਹਾਂਜੀ, ਜਸ਼ਨ ਦਾ ਅੱਜ ਐਕਸੀਲੈਂਟ ਲੈ ਲੈ ਕੇ ਆਈ, ਸਟਾਰ ਟੈਸਟ ਹੋਇਆ ਤਾ ਜੀ।
ਹਾਂ,
ਪੂਰੇ ਵਿੱਚ ਤੇ ਪੂਰੇ ਨੰਬਰ ਆਏ ਆ। ਜਦ ਉਹ ਕਹਿੰਦੀ ਫਿਰਦੀ, ਮੰਮਾ ਕਹਿ ਦੇ ਪਾਪਾ ਨੂੰ ਬੁਲਾ ਲਓ ਫੋਨ ਕਰਕੇ ਵੀ ਚੱਲੀਏ ਸ਼ੋਪਿੰਗ ਕਰਨ।
ਚੱਲ ਕੋਈ ਨੀ, ਗੁੱਡੀਆ ਰਾਣੀ ਹੈ ਇਹਨਾਂ ਪਿੱਛੇ ਨਹੀਂ।
ਆ ਪਰਮ ਵੀ ਦੇਖੋ ਜੀ, ਗਲਤ ਸਟਾਰ ਲੈ ਕੇ ਆਇਆ ਹੋਇਆ ਅੱਜ।
ਦਿਖਾਈ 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 ਗੱਲ।
ਦੂ- ਦੂਸਰਾ
ਉਹ ਤੁਹਾਡੀ ਬੰਦੇ ਬਾਈ ਦੋਏ ਆਪਣੇ ਗ੍ਰੇਟ ਹੈ। ਮੈਨੂੰ ਤਾਂ ਲੱਗਦਾ ਨਹੀਂ ਸਟਾਰ ਸਟੂਰਾਂ ਵਾਲੇ ਇਹ।
ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਫਿਰ, ਟੀਚਰ ਦਾ ਬਣਾਇਆ ਹੋਇਆ।
ਹੈਂ?
ਵੈਸੇ ਮੈਂ ਕਹਿੰਦੀ ਤੇ ਮੈਂ ਪੈਨ ਮਾਰ ਲਿਆ, ਜਾਂ ਮੈਂ ਕਾਲਜ ਨੂੰ ਜਾ ਕੇ ਦੇਖਿਆ ਸਟਾਰ ਬਣਿਆ ਹੋਇਆ।
ਹਾਂ ਪੰਮੋ, ਅੱਜ ਤੈਨੂੰ ਗੁੱਡ ਮਿਲੀ ਹੈ?
ਹਾਂਜੀ।
ਐਦਾਂ ਦੇ ਇੱਕ ਦੱਸ, ਗੁੱਡ ਮਿਲੀ ਹੈ?
ਹਾਂਜੀ।
ਹਾਂਜੀ ਹਾਂਜੀ, ਹੋਰ ਵੀ ਕਹਦੇ ਕੁਛ। ਕਾਹਦੇ ਚ ਮਿਲੀ ਹੈ ਗੁੱਡ, ਦੱਸ?
ਗੱਲ ਪਰ।
ਕਾਹਦੀ ਗੁੱਡ ਮਿਲੀ ਹੈ? ਕਿਆ ਕਰਿਆ ਤਾ?
ਕੰਮ ਸੋਹਣਾ।
ਸੋਹਣਾ ਕੰਮ ਕਰਿਆ ਤਾ। ਚੱਲ ਬਾਈ, ਮੁੰਡਾ ਸਾਡਾ ਸੋਹਣਾ ਹੈ, ਇਹ ਸੋਹਣਾ ਹੀ ਕੰਮ ਕਰਦਾ ਹੁੰਦਾ ਹੈ।
ਹਾਂਜੀ।
ਹਾਂਜੀ
ਹਾਂਜੀ।
ਜਸ਼ਨ, ਤੂੰ ਟਿਊਸ਼ਨ ਜਾਂਦੀ ਹੈ, ਪੜ੍ਹਦਾ ਵਧੀਆ ਹੈ?
ਹਾਂਜੀ, ਵਧੀਆ ਪੜ੍ਹਦਾ।
ਅੱਜ ਕੱਪੜੇ ਲਿਆਉਣੇ, ਅੱਜ ਛੁੱਟੀ ਹੈ ਨਾ?
ਹਾਂਜੀ, ਇਹਨੂੰ ਤਾਂ ਮੌਜਾਂ ਹੋਈਆਂ ਵੀ ਆ, ਕਹਿੰਦਾ ਅੱਜ ਟਿਊਸ਼ਨ ਨਹੀਂ ਜਾਣਾ, ਵੀ ਛੁੱਟੀ ਹੋ ਗਈ ਮੈਨੂੰ ਤਾਂ।
ਅੱਜ ਮੌਜਾਂ ਲੈ।
ਹਾਂਜੀ, ਅਜੇ ਸਾਈਕਲ ਹੀ ਧੋਣ ਲੱਗਿਆ ਤਾਂ ਅੱਜ ਕੱਲ੍ਹ, ਕਹਿੰਦਾ ਤਾਂ ਜਸ਼ਨ ਨੂੰ, ਕਹਿੰਦਾ ਸੰਡੇ ਦਾ ਸਾਈਕਲ ਹੀ ਨਹਾਉਣੀ ਤੇ ਮੈਂ ਆਪਣੀ।
ਹਾਂ, ਅੱਛਾ, ਸੰਡੇ ਦਾ ਹੈ।
ਹਾਂ।
ਚਲੋ ਬਾਈ ਹੁਣ
ਕਹਿੰਦਾ ਮਿੱਟੀ ਬਹੁਤ ਲੱਗੀ, ਨਾਲੀ ਨੂਲੀ ਸਿੱਟੀ ਜਾਂਦਾ ਜੀ, ਗਲੀਆਂ 'ਚ ਖੇਡਦਾ, ਬੱਚੇ ਸ਼ਰਾਰਤਾਂ ਕਰਦੇ।
ਚਲ ਕੋਈ ਨਹੀਂ, ਸ਼ਰਾਰਤੀ ਹੁੰਦੇ ਨਿਆਣਿਆਂ ਦੇ।
ਧੋਣੀ ਵੀ ਨੀ ਤਾਂ ਕਹਿੰਦਾ ਨਹਾਉਣੀ ਓ ਕਹਿੰਦਾ ਭਾਜੀ।
ਇੱਕ ਨਾ ਨਾ ਹੋਣੀ।
ਹਾਂਜੀ, ਕਹਿੰਦਾ ਸੰਡੇ ਸਾਈਕਲ ਹੀ ਤਾਂ ਸੰਡੇ ਰਹਿ ਗਿਆ, ਸਾਡਾ ਤਾਂ ਹੋ ਗਿਆ।
ਹਾਂਜੀ।
ਜਸ਼ਨ ਨੂੰ ਪੁੱਛ ਲੈ ਜੇ ਸਾਰ ਸਕਦੀ ਬਗੈਰ ਕੱਪੜਿਆਂ ਤੇ।
ਨਹੀਂ ਲੈਣੇ ਆ ਮੈਂ ਤਾਂ।
ਹਾਂ
ਹਾਂਜੀ।
ਬਾਬਾ, ਮੈਂ ਰਹਿ ਜਾਣਾ।
ਨਾ ਤੁਹਾਨੂੰ ਕਾਹਤੇ ਛੱਡਣਾ, ਤੁਹਾਡੇ ਨਾਲ ਤਾਂ ਸਾਰੇ ਹੀ ਅਸੀਂ।
ਹਾਂ,
ਹਾਂਜੀ, ਚਾਹੇ ਸਰਪ੍ਰਾਈਜ਼ ਨਾ ਦਈਏ ਕੋਈ, ਪਰ ਕਰੂੰਗੇ ਕੋਈ ਹੀਲਾ।
ਐ ਨਹੀਂ ਛੱਡਦੇ।
ਜਿਉਂਦੀ ਵਸਦੀ ਰਹਿ ਮਾਂ ਦੀ ਧੀਏ, ਰੱਬ ਤੈਨੂੰ ਬਹੁਤ ਬਹੁਤ ਤਰੱਕੀਆਂ ਦੇਵੇ।
ਹਾਂਜੀ, ਮੇਰੇ ਨਾਲੋਂ ਵੱਧ ਪਹਿਲਾਂ ਤੁਹਾਨੂੰ ਦਵੇ ਜੀ।
ਪੈਸੇ ਪੈਸੇ ਦੀ ਕੋਈ ਘਾਟ ਨਹੀਂ ਹੈ, ਠੀਕ ਨੀ?
ਪੈਸੇ ਤਾਂ ਤੁਹਾਡੇ ਹੀ ਕੱਢਣੇ ਆ। ਪੈਸੇ ਤਾਂ ਤੁਹਾਡੇ ਹੀ ਕੱਢਣੇ ਆ।
ਲੈ ਬਈ, ਹਨਾ ਜਸ਼ਨ?
ਵੀ ਜਾਣੀ ਇੰਨਾ ਕੁ ਪਤਾ ਵੀ ਸਾਡਾ ਖਰਚਾ ਹੋਵੇ ਤੇ ਫਿਰ ਤੁਸੀਂ ਥੋੜਾ ਜਿਹਾ ਹੱਥ ਘੁੱਟ ਲੈਂਦੇ ਆ।
ਹਾਂਜੀ।
ਨਹੀਂ, ਅੱਜ ਨਹੀਂ ਕੁੱਟਦਾ, ਜਾ ਤੇਰੇ ਨਾਲ ਵਾਅਦਾ ਏ।
ਠੀਕ ਆ ਜੀ।
ਆਪਣੇ ਕੱਪੜੇ ਖੁੱਲੇ ਦਿਲ ਨਾਲ ਲਿਆਉਂਗਾ, ਮੈਨੂੰ ਪਤਾ ਤੂੰ ਦਬਣ ਨਹੀਂ ਦਿੰਦੀ।
ਹਾਂਜੀ ਹਾਂਜੀ।
ਹਾਂ, ਠੀਕ ਜਸ਼ਨ?
ਹਾਂਜੀ।
ਹਾਂਜੀ, ਤੁਹਾਡੇ ਨਾਲ ਹੀ ਅਸੀਂ ਆ, ਤੁਹਾਨੂੰ ਕਾਹਦੇ ਵਿੱਚ ਛੱਡਣਾ ਹੈ ਜੀ।
ਹਾਂ, ਅੱਛਾ।
ਹਾਂਜੀ। ਹਾਂਜੀ, ਸਰਦਾਰਨੀ ਦੀ ਟੌਰ ਸਰਦਾਰ ਸਾਹਿਬ ਨਾਲ ਹੀ ਹੁੰਦੀ ਹੈ ਜੀ।
ਇਹ ਤੇਰੇ ਮੈਂ ਮੁੰਡੇ ਦੀ ਟੌਰ ਕਿਹਦੇ ਨਾਲ ਆ? ਮੰਮੀ ਨਾਲ?
ਇਹ ਬੱਚਿਆਂ ਦੀ ਟੌਰ ਆਪਣੇ ਮਾਂ ਬਾਪ ਨਾਲ ਜੀ।
ਹੈੜੀ ਆੜੀ, ਤੂੰ ਵੀ ਨੀ ਬਗੈਰ ਕੱਪੜਿਆਂ ਤੇ ਸਾਰ ਸਕਦਾ?
ਹਾਂਜੀ। ਨਹੀਂ।
ਹਾਂ
ਇਹਨਾਂ ਨੇ ਵੀ ਆਪਾਂ ਨੂੰ ਕਹਿਣਾ, ਆਪਾਂ ਤੇ ਹੀ ਮੰਗਣੇ, ਆਪਾਂ ਵੀ ਆਪਣੇ ਮੰਮੀ ਡੈਡੀ ਤੇ ਮੰਗਦੇ ਹੁੰਦੇ ਤੇ ਵੀ ਅਸੀਂ ਆਹ ਚੀਜ਼ ਲੈਣੀ ਆ।
ਹਾਂ, ਇਹ ਗੱਲ ਹੈ। ਚਲੋ ਹੁਣ ਬਹੁਤੀਆਂ ਨਾ ਗੱਲਾਂ ਮਾਰਦੇ ਹੋਏ ਬਾਈ, ਬਈ ਜਸ਼ਨ ਦੀ ਚੁਆਇਸ ਦੇ ਜਸ਼ਨ ਨੂੰ ਖੁਸ਼ ਰਹੇ ਸਾਡੀ ਗੁੜੀਆ ਰਾਣੀ। ਠੀਕ ਆ,
ਪੰਮ ਤਾਂ ਕਦੇ ਕਦੇ ਸਟਾਰ ਲੈ ਕੇ ਆਉਂਦਾ, ਮੈਂ ਤਾਂ ਰੋਜ਼ good star, good star, excellent ਲੈ ਕੇ ਆਉਂਦੀ।
ਚੱਲ ਕੋਈ ਨਹੀਂ, ਦੇਖਦੇ ਆ, ਤੇਰਾ ਸਕੂਲ ਬਦਲ ਦੇਣਾ ਗਾਹਾਂ ਨੂੰ, ਵਧੀਆ ਸਕੂਲ 'ਚ ਪਾ ਦੇਣੀ ਵੀ ਜੇ ਮਹਾਰਾਜ ਨੇ ਕਿਰਪਾ ਕਰੀ। ਜਿੱਕਣਾ ਪੰਮੂ ਆ ਬਾਈ ਜਿਹੜਾ, ਇਹ ਜਾ ਰਿਹਾ ਪ੍ਰਾਈਵੇਟ ਸਕੂਲ 'ਚ, ਜਸ਼ਨ ਗੁੜੀਆ ਰਾਣੀ ਸਾਡੀ ਜਾ ਰਹੀ ਹੈ ਸਰਕਾਰੀ ਸਕੂਲ 'ਚ। ਉਹਦਾ ਕਾਰਨ ਇਹ ਤਾਂ ਇਹਨੇ ਦੋ ਕਲਾਸਾਂ ਸਰਕਾਰੀ ਸਕੂਲ 'ਚ ਕਰੀਆਂ, ਪੂਰੇ ਜ਼ਿਲ੍ਹੇ 'ਚ ਫਸਟ ਆਈ ਹੈ।
ਹਾਂਜੀ।
ਅਤੇ ਪਿੰਡ ਵਾਲੇ ਜਿਹੜੇ ਸਕੂਲ ਦੀ ਮੈਡਮ ਉਹਨਾਂ ਨੇ ਸਪੈਸ਼ਲ ਕਿਹਾ ਤਾ ਵੀ ਸਾਡੇ ਕੋਲੇ ਪੜ੍ਹਨਾ। ਅਤੇ ਪਰਮ ਨੂੰ ਵੀ ਚਲੋ ਸਾਡੀ ਇਹ ਸੋਚ ਵੀ ਦੋ ਤਿੰਨ ਕਲਾਸਾਂ ਪ੍ਰਾਈਵੇਟ ਅਤੇ ਉਹ ਤੋਂ ਬਾਅਦ ਬਾਕੀ ਵੀ ਆਪਣਾ ਸਰਕਾਰੀ ਸਕੂਲ 'ਚ।
ਹਾਂਜੀ, ਜਸ਼ਨ ਵੀ ਪਹਿਲਾਂ ਲਾਈ ਹੋਈ ਤੀ ਜੀ ਦੋ ਤਿੰਨ ਸਾਲ ਪ੍ਰਾਈਵੇਟ।
ਪਰ ਇਹ ਹੈਂ
ਜਸ਼ਨ ਦੇ ਵੀ ਲਵਾਏ ਪਹਿਲਾਂ ਤਿੰਨ ਕੁ ਸਾਲ ਪ੍ਰਾਈਵੇਟ ਸਕੂਲ 'ਚ।
ਜਸ਼ਨ ਨੂੰ ਫਿਰ ਪੜ੍ਹਨ 'ਚ ਤੇਜ਼ ਹੈ ਨਾ ਥੋੜ੍ਹੀ ਜਿਹੀ, ਇਹਦਾ ਚਾਹੇ ਨਾ ਵੀ ਲਾਉਂਦੇ।
ਹਾਂਜੀ। ਹਾਂਜੀ, ਵੈਸੇ ਬੇਟੀਆਂ ਤੇਜ਼ੇ ਹੁੰਦੀਆਂ ਸਭ ਕਾਸੇ 'ਚ।
ਹੁਣ ਆਹ ਥੋੜ੍ਹਾ ਜਿਹਾ ਬੰਦਾ ਹਲੇ ਹੈਂ।
ਬੇਟੀਆਂ ਤੇਜ਼ੇ ਹੁੰਦੀਆਂ ਜੀ ਸਭ ਕਾਸੇ 'ਚ।
ਹਾਂ, ਇੱਧਰ ਆ ਪੰਗਿਆਂ 'ਚ ਹੈ ਨਾ।
ਹਾਂਜੀ, ਮੁੰਡੇ ਸ਼ਰਾਰਤਾਂ 'ਚ।
ਹਾਂ, ਚੱਲ ਇਹ ਵੀ ਸਾਊ ਹੈ, ਪੰਮੂ ਵੀ ਸਾਊ ਹੈ ਹਨਾ।
ਹਾਂਜੀ, ਇਹ ਕੈਮਰੇ ਸਾਹਮਣੇ ਹੀ ਹੋ ਜਾਂਦਾ ਜੀ, ਬਾਅਦ ਵਿੱਚ ਤੁਹਾਨੂੰ ਪਤਾ ਵੀ ਕਿੰਨਾ ਖੜਦੁੰਮ ਵੜਦਾ ਏ।
ਹੂੰ,
ਹਾਂਜੀ।
ਹਾਂਜੀ।
ਚੱਲ ਕੋਈ ਨਹੀਂ, ਚੱਲੀਏ ਫਿਰ।
ਇੱਕ ਨਾ ਅਮਨ ਦੀ ਸਪੋਰਟ ਹੁੰਦੀ ਹੈ ਜੀ ਪੂਰੀ, ਫਿਰ ਨਹੀਂ ਸਿਆਣਦਾ ਇਹ।
ਚਲੋ ਬਾਈ, ਚੱਲੇ ਅਸੀਂ ਕੱਪੜੇ ਲੈਣ।
ਉੱਪਰ ਤੇ ਕੱਲ ਰਾਤ ਪਤਾ ਨੀ ਰਿਮੋਟ ਕਿੱਥੇ ਰੱਖਤਾ, ਹੁਣ ਮਿਲਦਾ ਹੀ ਨਹੀਂ।
ਪਤਾ ਨਹੀਂ ਪਰਮ ਕਿੱਥੇ ਰੱਖਿਆ ਪੁੱਤ, ਫਿਰ ਰਜਾਈ ਰਜੂਈ ਚ ਇਕੱਠਾ ਹੋ ਗਿਆ ਹਰਜੀਤ।
ਨਹੀਂ।
ਖੋਲਦੀਆਂ ਜੀ ਰਜਾਈਆਂ ਰਜੂਈਆਂ।
ਹਾਂ,
ਹਾਂਜੀ।
ਬੈੱਡ ਬੁੱਡ ਹੇਠ ਦੇਖ ਲਿਆ ਪੁੱਤ ਸਭ ਪਾਸੇ ਹੀ?
ਹਾਂਜੀ।
ਦਰਅਸਲ ਤਾਂ ਮੇਨ ਆਏ ਇੱਕ ਦੂਜੇ ਦਾ ਲੁਕਾਉਣੇ ਇਹ ਤਾਂ ਨਹੀਂ ਹੋ ਜਾਂਦਾ, ਜੇ ਇੱਕ ਜਗ੍ਹਾ ਬਣਾਈ ਹੋਵੇ ਤਾਂ ਲੱਭ ਜਾਂਦਾ ਹਰੇਕ ਨੂੰ।
ਬਾ ਇਹਨਾਂ ਦੀ ਆਹੀ ਆ ਬਾਈ, ਦੋਹੇ ਇੱਕ ਦੂਏ ਤੇ ਰਿਮੋਟ
ਜਸ਼ਨ ਨੂੰ ਆਏ ਰਹਿੰਦਾ ਵੀ ਪਰਮ ਨਾ ਜਾ ਕੇ ਚੱਕ ਲਵੇ, ਪਰਮ ਨੂੰ ਰਹਿੰਦਾ ਵੀ ਤੇ ਜਸ਼ਨ ਨਾ ਚੱਕ ਲਵੇ।
ਬਾਬੇ ਰੱਖ ਕੇ ਭੁੱਲ ਗਏ। ਚਲੋ ਬਾਈ, ਚੱਲੇ ਅਸੀਂ ਰੋਪੜ ਨੂੰ। ਬਾਕੀ ਜੇ ਉੱਥੇ ਇਜਾਜ਼ਤ ਹੋਈ ਤਾਂ ਅਸੀਂ ਦਿਖਾਵਾਂਗੇ ਤੁਹਾਨੂੰ ਕੱਪੜੇ ਲੈਣ ਦੀ ਵੀਡੀਓ, ਨਹੀਂ ਅਸੀਂ ਘਰ ਹੀ ਆ ਕੇ ਦਿਖਾਵਾਂਗੇ ਵੀ ਪੰਮੂ ਦੀ ਸਾਡੇ ਦੀ। ਕਮੈਂਟ ਕਰਕੇ ਦੱਸਿਓ ਵੀ ਕਿਹਦੇ ਕੱਪੜੇ ਵਧੀਆ ਹੈ। ਮੇਰੇ ਹਾਲੇ ਕੋਈ ਪਤਾ ਨਹੀਂ, ਮੈਂ ਕਿਹਾ ਨਹੀਂ ਕੱਲ੍ਹ ਨੂੰ ਵੀ ਲਿਆ ਸਕਦਾ ਹਰਜੀਤ।
ਠੀਕ ਹੈ ਜੀ।
ਤੁਹਾਨੂੰ ਇਹਨਾਂ ਨੂੰ ਦਵਾ ਲਿਆਉਂਦਾ ਪਹਿਲਾਂ ਹਨਾ, ਲੋ ਚੱਕੋ ਫਿਰ ਗੱਡੀ ਦੀ ਚਾਬੀ ਪਤਾ।
ਗੱਡੀ ਦੀ ਚਾਬੀ ਤੁਹਾਡੇ ਕੋਲ ਸੀ?
ਮੇਰੇ ਕੋਲ ਤੀ।
ਹਾਂਜੀ।
ਅੱਛਾ ਲੈ ਚਲੋ, ਆ ਲਓ ਬਾਈ ਗੱਡੀ ਦੀ ਚਾਬੀ, ਚਲੋ ਖੋਲੋ ਗੇਟ। ਲੈ ਸਰਦਾਰਨੀ।
ਤੁਸੀਂ ਤਾਂ ਲੱਗਦਾ ਘਰੇ ਡਰ ਗਏ ਜੀ।
ਕਾਹਤੇ? ਮੈਂ ਕਾਹਤੇ ਡਰ ਗਿਆ?
ਖਰਚੇ ਤੋਂ ਚਾਬੀ ਉਹ ਭੁੱਲ ਗਏ।
ਨਹੀਂ ਨਹੀਂ, ਇੰਨਾ ਤਾਂ ਨਹੀਂ ਡਰਦਾ ਮੈਂ। ਲੋ ਬਾਈ ਗੱਡੀ ਤਿਆਰ ਆ, ਮੋਟਰਸਾਈਕਲ ਆ ਕੇ ਖੜਿਆ ਆਪਣਾ, ਇੱਧਰ ਟਰੈਕਟਰ ਵੀ ਖੜਾ ਹੈ। ਹੈਂ ਕੈਸ਼ ਹੁਣ ਤੇਰੇ ਕੋਲ ਆ, ਕੈਸ਼ ਦੀ ਰਾਣੀ ਆ ਤੂੰ।
ਕੈਸ਼ ਚੱਕ ਲਿਆ?
ਹੈਂ
ਨਹੀਂ ਦੱਸੋ ਲੈ ਲਿਆ ਫਿਰ ਮੈਂ ਲੈ ਆਵਾਂ। ਨਹੀਂ
ਪੈਸੇ ਹੈਗੇ ਆ ਮੇਰੇ ਕੋਲ ਵਾਧੂ।
ਬਸ ਠੀਕ ਆ ਜੀ ਫਿਰ, ਕਿਉਂਕਿ ਮੈਂ ਤਾਂ ਲੈ ਆਈ ਨਾ ਬਸ ਤਾਂ ਪੁੱਛਦੀ ਸੀ।
ਠੀਕ ਹੈ ਨਾ, ਹੈਗੇ ਆ ਪੈਸੇ, ਕੋਈ ਗੱਲ ਨੀ।
ਠੀਕ ਹੈ।
ਚੱਲ ਲੋ ਬਾਈ, ਫਿਕਰ ਤਾਂ ਹੁੰਦਾ ਹੀ ਹੈ। ਚੱਲਦੇ ਆ ਹੁਣ ਬੰਦਿਆਂ ਲੈ ਕੇ ਚੱਲੀਏ। ਚੱਲ ਫਿਰ ਬੈਠ ਫਿਰ, ਚੱਲ ਲੈ ਵੀ ਇੱਧਰ ਇੱਟ ਆਏ ਨਹੀਂ ਚੱਕਦੇ ਚੱਕਦੇ। ਚੱਲ ਵੀ ਬੈਠ, ਪਰ ਮੈਂ ਲਿਆ ਦੇ ਚਾਬੀ। ਚਲੋ ਬਾਈ ਚੱਲਦੇ ਆ। ਲੋ ਬਾਈ ਪਹੁੰਚ ਗਏ ਰੋਪੜ ਬਾਈ ਵਾਸਤੇ, ਤੇ ਬੰਦਾ ਦੇਖੋ ਮੂਹਰੇ ਕਿਹੜਾ ਅੜਿਆ ਬੈਠਾ।
ਲਾਈਟ।
ਹਾਂ ਬਾਈ ਕਿਆ ਕਹਿੰਦਾ ਇਹ?
ਹਾਂਜੀ, ਕਹਿੰਦਾ ਅੱਗੇ ਬੈਠਣਾ ਪਾਪਾ ਕੋਲ। ਮੈਂ ਕਿਹਾ ਚੱਲ ਬਹਿ ਜਾਓ।
ਹਾਂ ਜਸ਼ਨ, ਸੱਚੀ ਗੱਲ ਆ?
ਹਾਂਜੀ, ਅੜਿਆ ਬੈਠਾ ਹੈ, ਕਹਿੰਦਾ ਮੈਂ ਤਾਂ ਮੂਹਰੇ ਬੈਠਣਾ।
ਲੋ ਬਾਈ ਆ ਬੰਦਾ ਮੂਹਰੇ, ਆਪਣੀਆਂ ਹੋ ਗਈਆਂ ਬੱਤੀਆਂ। ਉਹ ਦੇਖੋ। ਹਾਂ ਜੀ ਠੀਕ ਆ, ਮੂਹਰੇ ਬਹਿਣਾ ਤਾਂ।
ਹਾਂਜੀ। ਹਾਂਜੀ।
ਲੋ ਬਾਈ ਨਵਾਂ ਮਾਲ ਖੁੱਲਿਆ ਏ ਰੋਪੜ ਦੇ ਵਿੱਚ, ਜਿੱਥੇ ਪਰਮ ਨੂੰ ਔਰ ਜਸ਼ਨ ਨੂੰ ਬਾਈ ਕੱਪੜੇ ਦੇਖਣੇ ਆ, ਜਿੱਥੇ ਪਹੁੰਚਣ ਵਾਲੇ ਆਪਾਂ। ਉਹ ਦੇਖੋ ਆ ਬੰਦੇ ਦੀਆਂ ਸ਼ਰਾਰਤਾਂ ਦੇਖੋ, ਉਹਦੀਆਂ ਲੀੜਾਂ ਦਾ ਬੈਰੀ ਹੈ। ਉਹ ਆ ਗਿਆ ਬਾਈ, ਨਵਾਂ ਮਾਲ ਖੁੱਲਿਆ ਬੀ ਟੂ ਆਹ ਵਾਲਾ ਬਾਈ ਦੇਖੋ। ਉਰੇ ਸਲਾਹ ਹੈ ਵੀ ਇਹਨਾਂ ਨੂੰ ਕੱਪੜੇ ਦਵਾਈਏ ਤੇ ਗੱਡੀ ਕਿੱਧਰ ਲਾਈਏ। ਉਹ ਇੰਡੀਕੇਟਰ ਦੇਣ ਲੱਗੇ ਤਾਂ ਮੈਂ। ਲੋ ਬਾਈ ਪਹੁੰਚ ਗਏ। ਹਾਂ ਬਾਈ ਪਰਮ ਠੀਕ ਆ?
ਹਾਂਜੀ।
ਚਲੋ ਲੋ ਬਾਈ ਪਹੁੰਚ ਚੁੱਕੇ ਅੰਦਰ।
ਬੈਗ ਹੀ ਦੇਣਾ, ਬੈਗ ਦੇਣਾ ਹੈ।
ਹਾਂ ਬਾਈ ਕਿਆ
ਕਹਿੰਦਾ ਮੰਮੀ ਮੇਰਾ ਬੈਗ ਟੁੱਟ ਗਿਆ, ਬੈਗ ਦੇਖ ਕੇ
ਕਿੱਥੇ ਆ ਬੈਗ?
ਆ ਦੇਖੋ।
ਦੇ ਕੇ ਆਉਣੇ ਕਿਤੇ ਜੀ ਮੈਂ ਖਰੀਦਣੀ।
ਓਹੋ ਚੱਲ ਕੋਈ ਨਹੀਂ, ਇਹ ਵੀ ਤਾਂ ਕਰਦੇ ਅੱਜ ਹੀਲਾ।
ਹਾਂਜੀ ਕਿੱਟਾਂ।
ਹਾਂ ਸਾਹ ਚੜ ਗਿਆ, ਤਿੰਨ ਮੰਜ਼ਲ ਚੜਿਆ ਬਾਈ ਉੱਪਰ। ਇੱਧਰ ਬਾਈ ਆਪਣੇ ਕੱਪੜੇ ਲੱਗੇ ਵੇ, ਪਰਮਨਾ ਦੇ ਕੱਪੜੇ ਉੱਪਰ। ਦੇਖ ਹਰਜੀਤ ਮੌਲ ਲੈ ਇੱਧਰ ਆ ਕੇ ਤੁਹਾਡੇ ਕੱਪੜੇ ਆ ਬਾਈ। ਪੈਂਟਾਂ ਦੇਖੋ ਚੀਜ਼ ਕਿੰਨੀ ਕਿੰਨੀ ਵਧੀਆ, ਦੇਖ ਕੱਪੜਾ ਬ੍ਰਾਂਡਡ।
ਦੇਖੋ, ਲਓ ਬਾਈ, ਲੱਗ ਗਏ ਕੰਮ ਆਪਣੇ। ਹਾਂ ਜੀ, ਠੀਕ ਆ।
ਦੀਦੀ, ਤੁਸੀਂ ਗਏ ਤੇ ਬੂਆ ਉੱਥੇ ਗਏ ਤੇ ਮੋਚ। ਪਾਪਾ, ਪਾਪਾ ਜੀ।
ਹਾਂ, ਠੀਕ ਆ, ਓਕੇ ਰਿਪੋਰਟ
ਹਾਂਜੀ, ਜਿਵੇਂ ਜਿਵੇਂ ਸਾਈਜ਼ ਵੱਧਦਾ, ਜਿਉਂ ਜਿਉਂ ਰੇਂਜ ਵੀ ਵੱਧਦੀ ਕੱਪੜੇ ਦੀ।
ਨਾ, ਉਹ ਤਾਂ ਫਿਰ ਹੈਗਾ ਹੀ ਆ। ਚਲੋ ਫਿਰ ਪਰਮ ਦੇ ਕੱਪੜੇ ਦੇਖੇ ਆ ਜਾਓ। ਤੈਂ ਵੀ ਲੈਣੇ ਜਸ਼ਨ? ਹੈਗਾ ਤੇਰੇ ਵੀ ਪੁੱਤ ਉੱਪਰ। ਚਲੋ
ਆ ਗਈ ਜੀ ਮੈਂ।
ਜਾ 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 ਜਾ। ਪਰਮ ਨੂੰ ਬਾਈ ਸਾਂਭਣਾ ਪੈਂਦਾ। ਉਹ ਦੇਖੋ, ਹਾਂ, ਚਾਕਲੇਟ ਦਾ ਲਿਫਾਫਾ। ਹਾਂ ਦੇਖੋ ਬਾਈ, ਛੱਡ ਦੇ, ਗੇਰ ਦੇ ਉੱਥੇ, ਗੇਰ ਦੇ, ਗੇਰ ਦੇ। ਲੋ ਭਾਈ, ਸਭ ਤੋਂ ਪਹਿਲੀ ਚੁਆਇਸ ਬੰਦੇ ਨੇ ਆਪਣੀ ਚੱਕ ਲਈ। ਆਹ ਦੇਖੋ, ਬਾਕੀ ਕਹਿੰਦਾ ਰਹਿਣ ਦੋ, ਕੱਪੜਿਆਂ ਨੂੰ ਰਹਿਣ ਦੀਏ
ਬੈਗ ਲੈ ਲਿਆ ਜੀ,
ਨਹੀਂ,
ਹੈਂ। ਲੋ ਬਾਈ, ਔਰੇ ਦਿਖਾ ਕੇ ਲੈ ਬਾਈ। ਹਾਂ ਬਾਈ, ਦੇਖ ਲੈ, ਬੈਗ ਚੱਕ ਲਿਆ ਪਹਿਲਾਂ।
ਬੈਗ ਲੈ ਲਿਆ ਜੀ ਕੱਪੜੇ ਪਾਉਣ ਨੂੰ।
ਲੋ ਬਾਈ, ਪਹੁੰਚ ਗਏ ਪਰਮ ਦੇ ਕੱਪੜਿਆਂ ਕੋਲੋਂ। ਪਰਮ ਉਰੇ ਆ, ਸਭ ਤੋਂ ਪਹਿਲਾਂ ਕਿਆ ਲੱਤਾ ਕੇ ਦਿਖਾ,
ਬੈਗ
ਦਿਖਾ ਇੱਧਰ ਘੁੰਮ ਕੇ। ਲੈ ਭਾਈ, ਬਾਕੀ ਗੱਲਾਂ ਦੀਆਂ ਗੱਲਾਂ, ਬੈਗ ਦੇਖ ਲੈ, ਮੁੰਡੇ ਨੇ ਤੇਰੇ ਨੇ ਪਹਿਲਾਂ ਹੀ ਚੱਕ ਲਿਆ।
ਉਹ ਵੀ ਚਾਰ ਜਿੱਪਾਂ ਵਾਲਾ।
ਹਾਂਜੀ,
ਰਹਿਣ ਦੀ ਆੜੀ ਬੈਗ ਨੂੰ ਦੇ ਤਾਂ ਖੜ ਕੇ ਸ਼ੀਸ਼ੇ 'ਚ ਠੀਕ ਲੱਗਦਾ। ਲੈ ਬਾਈ, ਕੌਣ ਕਹਿੰਦਾ ਵੀ ਨਿਆਣੇ ਖਰਚੀਲੇ ਨਹੀਂ ਹੁੰਦੇ, ਦੇਖ ਲਓ ਕੰਮ ਵੱਧ ਗਿਆ। ਹਾਂ ਬਾਈ, ਦੇਖ ਹੁਣ ਸਰਦਾਰਨੀ।
ਦੇਖਦੀ ਹਾਂ ਜੀ, ਦੇਖ ਕੇ ਜਾਉਂਗੇ ਅੱਜ।
ਦੇਖੋ ਬਈ, ਪਰਮ ਉਹਨਾਂ ਦੇ ਕੱਪੜੇ ਆ ਗਏ ਬਾਈ। ਲੋ, ਆ ਲੋ।
ਪਰਮ ਨਾ ਦੇ ਨਹੀਂ, ਪਰਮਵੀਰ ਦੇ, ਪਰਮਵੀਰ ਦੇ।
ਹੈਂ, ਪਰਮਵੀਰ ਦੇ। ਹਾਂ, ਉਹ ਬੈਗ ਉੱਥੇ ਰੱਖ ਦੇ ਜਿਹੜੀ, ਉੱਥੇ ਰੱਖ ਦੇ, ਪੱਕਾ ਜਾਣ ਲੱਗੇ ਚੱਕ ਲੂਗੇ।
ਜੇ ਜੇ ਤੁਸੀਂ ਨਾ ਦੇ ਕੇ ਆ।
ਪਾ ਕੇ ਕੱਛ 'ਚ ਘੁੰਮੀ ਜਾਂਦਾ, ਕੱਪੜੇ ਨਹੀਂ ਪਾਉਣੇ। ਰੱਖ ਚੱਲ। ਹਾਂ, ਇਹ ਦਾਨਾ ਜਾਣ ਲੱਗੇ ਚੱਕਣਾ। ਹਾਂ, ਹੁਣ ਦੱਸ ਕਰ ਕਿਹੜੇ ਪਸੰਦ ਕਰਨੇ ਆ।
ਇੱਕ ਆਹ,
ਤੂੰ ਕਾਕਾ ਹੈ ਛੋਟਾ ਜਿਹਾ, ਦੋ ਤਿੰਨ ਸਾਲ ਦੇ ਬੱਚੇ ਦੇ ਕੱਪੜੇ ਦੇਖ ਰਹੇ ਆ ਜੀ।
ਹੈਂ ਹੈਂ
ਆਹ।
ਕਹਿੰਦਾ ਇੱਕ ਆਹ ਲੈਣਾ, ਇੱਕ ਆਹ ਲੈਣਾ।
ਆਹ ਇਹਦੇ ਸਾਈਜ਼ ਦੀ ਇਹ ਵੀ ਛੋਟੀ ਹੈ। ਚਲੋ ਬਾਈ, ਦੇਖਦੇ ਆ। ਲੋ ਬਾਈ, ਕਿੰਨੀਆਂ ਸ਼ਰਟਾਂ ਲੈ ਲਈਆਂ ਪੰਮੂ ਨੇ?
ਪੰਮੂ ਦੀਆਂ ਹੋ ਗਈਆਂ ਜੀ ਚਾਰ।
ਮੰਮਾ, ਮੈਨੂੰ ਵੀ ਲੈ ਲਓ, ਇਹਨੂੰ ਵੀ ਲਈ
ਹੌਲੀ ਹੌਲੀ।
ਜਸ਼ਨ ਗਿੱਝ ਗਈ ਆ ਜੀ।
ਜੰਨੇ ਆ।
ਮੈਂ ਕਦੀ ਦੇਖਦੀ ਵੀ ਇਹ ਉਦਾਸ ਕਾਹਤੇ ਹੋ ਗਈ, ਮੈਂ ਤਾਂ ਖੁਸ਼ ਹੋਣਾ ਚਾਹੀਦਾ ਵੀ ਸ਼ਾਪਿੰਗ ਨੂੰ ਆਏ ਆ।
ਚੱਲ ਕੋਈ ਨਹੀਂ, ਪੰਮੂ ਦਾ ਹੋ ਗਿਆ ਕੰਮ।
ਪੰਮੂ ਦਾ ਹੋ ਗਿਆ ਜੀ ਕੰਪਲੀਟ।
ਚਲ ਪੰਮੂ ਦਾ ਤਾਂ ਸੋਹਣਾ ਤੈ ਕਰਦਾ ਜੀਲ।
ਹਾਂਜੀ,
ਲੋ ਬਾਈ, ਪਰਮ ਨੇ ਕਿੰਨੀਆਂ ਸ਼ਰਟਾਂ?
ਚਾਰ ਹੋ ਗਈਆਂ ਜੀ।
ਵਾਹ ਜੀ ਵਾਹ। ਚੱਲ ਹੁਣ ਜਸ਼ਨ ਦੀ, ਜਸ਼ਨ ਤੇਰੀ ਵਾਰੀ ਹੈ ਨਾ।
ਹਾਂਜੀ।
ਚੱਲ ਕੋਈ ਨਹੀਂ, ਦੇ ਦੇ ਵੀਰ ਜੀ ਨੂੰ ਟੋਪੀ। ਸ਼ਰਟਾਂ ਪਾ ਪਾ ਕੇ ਖੋਲ ਲਈ ਨੇ।
ਠੀਕ ਆ ਵੀ।
ਹਮ,
ਲੋ ਬਾਈ, ਜਸ਼ਨ ਵੀ ਟਰਾਈ ਕਰ ਰਹੀ ਆ ਆਪਣੇ ਕੱਪੜੇ।
ਹਾਂਜੀ।
ਹੈਂ, ਠੀਕ ਲੱਗਦਾ ਤੈਨੂੰ ਦੱਸ।
ਠੀਕ ਹੈ, ਬਸ ਖੁੱਲਾ ਡੁੱਲਾ।
ਚੱਲ ਫਿਰ ਕਰ ਲੈ ਟਰਾਈ, ਦੇਖ ਲਓ ਜਿਹੜਾ ਮਰਜ਼ੀ, ਦੂਆ ਵੀ ਦੇਖ ਲਓ। ਲੋ ਬਾਈ, ਬੰਦਾ ਆਪਣੇ ਕੰਮ 'ਚ ਮਸਤ। ਓਏ ਓਏ, ਆ ਦੇਖੋ, ਲੈ ਆ ਜਾ ਪੁੱਤ, ਆ ਜਾ ਆ ਜਾ। ਇਹਨੇ ਬਾਈ ਆਪਣੇ ਕੱਪੜੇ ਖਰੀਦ ਲਏ। ਉਰੇ ਆ, ਉਰੇ ਆ, ਮੇਰੀ ਇੱਕ ਗੱਲ ਸੁਣ। ਤੈਂ ਆਪਣੇ ਕੱਪੜੇ ਖਰੀਦ ਲਏ,
ਹਾਂਜੀ।
ਹੁਣ ਚੱਲੀਏ ਘਰ ਨੂੰ? ਪੈਸੇ ਖਰਚੀ ਜਾਂਦੇ ਹੋਈ ਹਨਾ।
ਚਲੋ।
ਹੂੰ ਦਿਖਾਈ, ਸਾਹ ਚੜਿਆ ਹੋਇਆ ਬਾਈ ਬੰਦੇ ਨੂੰ। ਇਹ ਕਿਆ ਹੋ ਗਿਆ ਦੇਖਿਓ। ਹਾਂ, ਇਹ ਆਹ ਦੇਖੋ, ਆ ਲਓ, ਉਹ ਤੁਹਾਡੀ ਬੈਗ ਭਰ ਲਿਆ। ਲੈ ਬਾਈ, ਜਸ਼ਨ ਤਾਂ ਨਏ ਨਏ ਕੱਪੜੇ ਟਰਾਈ ਕਰਕੇ ਆਉਂਦੀ ਆ।
ਹਾਂਜੀ ਹਾਂਜੀ।
ਹੈਂ, ਇਹ ਵੀ ਬੈਸਟ ਹੈ, ਠੀਕ ਨੀ? ਉਹ ਉੱਧਰ ਬਾਈ ਉਹਦੀ ਮਾਮ ਆ ਗਈ। ਇੱਧਰ ਦੇਖੋ, ਵਾੜੀ ਕਹਿ ਦੇ ਕਿ ਹੁਣ ਕਿਉਂ ਪੈਸੇ ਖਰਚੀ ਜਾਂਦੇ ਆ ਹੋ।
ਜੇ ਹੁਣ ਤੁਸੀਂ ਲੈ ਕੇ ਆਏ ਤਾਂ ਖਰਚੂਗੇ ਹੁਣ।
ਹੂੰ ਅੱਛਾ, ਉਹ ਉੱਧਰ ਬਾਈ ਇਹਨਾਂ ਦੀ ਮੰਮੀ ਵੀ, ਮੰਮੀ ਉਹ ਜੀ ਆ ਜਾ। ਕਿੱਧਰ ਲੰਘ ਗਿਆ, ਕਿੱਧਰ ਲੰਘ ਗਿਆ?
ਪਤਾ ਨੀ।
ਹਾਂ ਵੀ ਹਰਜੀਤ, ਠੀਕ ਹੈ, ਬੈਸਟ ਆ ਦੋਨੇ ਹਨਾ।
ਹਾਂਜੀ ਹਾਂਜੀ।
ਹੂੰ ਆੜੀ ਉਰੇ ਆ ਓਏ, ਉਰੇ ਆ ਪੁੱਤ।
ਪਰਮ ਦਾ ਬਸ ਹੁਣ ਆਪਣੀ ਪਰਮ ਦੀ ਸ਼ਾਪਿੰਗ ਪੂਰੀ ਹੋ ਗਈ। ਕਿੱਦਾਂ ਕਹਿੰਦਾ ਚਲੋ ਘਰ ਨੂੰ, ਚਲੋ ਘਰ ਨੂੰ, ਕਹਿੰਦਾ ਬਹੁਤ ਪੈਸੇ ਲੱਗ ਜਾਣੇ।
ਉਹ ਸਾਹ ਦਿਖਾਈ ਹੈਂ।
ਕਹਿੰਦਾ ਚਲੋ ਘਰ ਨੂੰ, ਬਹੁਤ ਪੈਸੇ ਲੱਗ ਜਾਣੇ ਪਾਪਾ ਦੇ ਨੇ।
ਅੱਛਾ, ਉਹ ਆੜੀ ਸਾਹ ਕਿੰਨਾ ਚੜਾਇਆ, ਆਪਣਾ ਮਤਲਬ ਨਿਕਲ ਗਿਆ ਹਨਾ।
ਆਪਣਾ ਕੰਮ ਨਿਬੜ ਗਿਆ ਇਹਦਾ। ਹਾਂਜੀ, ਹੁਣ ਸਾਨੂੰ ਦੇਖਣ ਨਹੀਂ ਦਿੰਦਾ, ਕਹਿੰਦਾ ਚਲੋ ਚਲੋ।
ਠੀਕ, ਚੱਲ ਕੋਈ ਨਹੀਂ, ਇਹਨੇ ਮਸਤੀ ਕਰੀ ਜਾਣੀ। ਦੇਖ ਲਓ ਹੁਣ ਤੁਸੀਂ, ਠੀਕ ਆ, ਚਲੋ ਦੇਖ ਲਓ ਹੁਣ ਹਰਜੀਤ।
ਚਲੋ ਪੁੱਤ, ਦੂਆ ਪਾਇਆ ਨਹੀਂ, ਚਲੋ ਤੁਹਾਨੂੰ ਚੱਕ ਦੇ।
ਚਲੋ ਲੋ ਬਾਈ, ਦੋ ਘੰਟੇ ਤੋਂ ਬਾਅਦ ਸ਼ਾਪਿੰਗ ਹੋਈ। ਬੰਦੇ ਨੇ ਕੱਪੜੇ ਖੋਲ ਲਏ ਨੱਠ ਨੱਠ ਕੇ। ਪਾ ਦੇ ਜਸ਼ਨ ਵੀਰ ਜੀ ਦੇ ਸ਼ਰਟ। ਲੋ ਬਾਈ, ਆਏ ਆ, ਦੇਖ ਲਓ ਵੀਰ ਜੀ ਦੀ ਕੇਅਰ ਕਰਦੀ ਹੈ। ਹਾਂ, ਨਿਬੜ ਗਿਆ।
ਪਾਪਾ ਨੂੰ ਦੱ ਬੱਬਾ ਨੂੰ ਦੱਸੂਆ ਮੈਂ ਕਿਵੇਂ ਦਾਈ ਬੈਗ
ਹੂੰ, ਕਿਆ
ਸਮਝ ਗਏ ਤੁਸੀਂ?
ਬੈਗ ਵੀ ਨਾ ਦਾਇਆ।
ਕਿਆ ਕਹਿੰਦਾ?
ਕਹਿੰਦਾ ਬਾਬਾ ਜੀ ਕੋਲ ਘਰੇ ਜਾ ਕੇ ਸ਼ਿਕਾਇਤ ਕਰਦੀ ਤੁਹਾਡੀ ਵੀ ਨਾ ਜਮੈਟਰੀ ਦਵਾਈ, ਨਾ ਸਕੂਲ ਵਾਲਾ ਬੈਗ ਦਵਾਇਆ।
ਨਾ ਬੈਗ ਤਾਂ ਦਵਾਉਣਾ, ਬੈਗ ਦੇਖ ਲੈਂਦੇ ਆ ਜਿਹੜਾ ਬੈਗ ਹੀ ਨਾ।
ਬੈਗ ਵੈਸੇ ਹੈਗਾ ਤਾਂ ਜੀ ਕਿ ਘਰ ਮੈਂ ਦੇਖਦੀ ਹਾਂ ਸ਼ਾਇਦ, ਜੇ ਨਾ ਹੋਇਆ ਚੱਲ ਇੱਕ ਦੋ ਦਿਨ ਚ ਫਿਰ ਲੈ ਚੱਲਾਂਗੇ।
ਹੂੰ
ਹੁਣ ਥੋੜਾ ਬਜਟ ਵੀ ਦੇਖਣਾ, ਇੰਨੇ ਵੀ ਨੀ ਡਰਾਉਣੇ।
ਹੂੰ ਲੋ ਬਾਈ, ਮਸੀਂ ਵਿਹਲੇ ਹੋਏ ਆ।
ਆਰਾਮ ਨਾਲ ਪੁੱਤ।
ਹਾਂ, ਇੱਧਰ ਆ ਜਾ ਓਏ ਪੁੱਤਰਾ। ਹਾਂ ਬਾਈ, ਨਿਬੜ ਗਈ।
ਹਾਂਜੀ ਹਾਂਜੀ, ਟਰਾਈ ਕਰ ਕਰਕੇ ਲਾਏ ਕੱਪੜੇ, ਬਹੁਤ ਔਖੇ ਸਿਲੈਕਟ ਹੋਏ ਆ ਜੀ।
ਪਰਮ ਦੇ ਖਾਤਰ ਖੁੱਲੇ ਗੱਫੇ ਹਨਾ।
ਹਾਂਜੀ।
ਪਰਮ ਨੇ ਲੱਤੇ ਬਾਈ ਚਾਰ ਕੱਪੜੇ, ਜਸ਼ਨ ਦੇ ਦੋ।
ਜਸ਼ਨ ਦੇ ਦੋ। ਹਾਂਜੀ
ਜਸ਼ਨ ਕੋਈ ਗੱਲ ਨਹੀਂ, ਜਸ਼ਨ ਨੂੰ ਹੋਰ ਦਵਾਵਾਂਗੇ ਹਨਾ।
ਹਾਂਜੀ
ਜਸ਼ਨ ਤਾਂ ਚਲੋ ਕੋਈ ਨਹੀਂ, ਖੁਸ਼ ਰਹਿ ਗੁੱਡੀਆ ਰਾਣੀ। ਪਰਮ ਹੈ ਬਾਈ ਸਾਡਾ, ਸਾਨੂੰ ਪਤਾ ਜਿਹਨੇ ਛੋਟੇ ਛੋਟੇ ਕੱਪੜੇ ਆ, ਇਹਨੇ ਸ਼ਰਟਾਂ ਲੱਤੀਆਂ। ਵੈਸੇ ਪ੍ਰਾਈਸ ਉਹਦੇ ਚਾਰ ਹੀ ਤੇ ਦੋ ਦਾ ਇੱਕ ਬਰਾਬਰ ਆ, ਟੱਪ ਗਿਆ ਥੋੜਾ ਜਿਹਾ ਦੋ ਵਾਲਾ।
ਹਾਂਜੀ।
ਚਲੋ ਬਾਈ, ਮਾਲ ਤੇ ਕੀਤੀ ਖਰੀਦਿੰਗ ਆਪਣੀ। ਉਹ ਗੱਡੀ ਖੜੀ ਸਾਹਮਣੇ। ਹੁਣ ਦੱਸ ਵੀ ਕਿਆ ਖਾਣਾ?
ਮਾਂ।
ਇੱਧਰ ਨੂੰ ਦੱਸ ਖੜ ਕੇ।
ਮੋਮੋਜ।
ਹਾਂ,
ਮੋਮੋਜ।
ਮੋਮੋਸ।
ਹਾਂਜੀ।
ਹਾਂ ਵੀ, ਤੈਂ ਕਿਆ ਖਾਣਾ?
ਮਰਜ਼ੀ ਆ ਜੀ, ਮੈਂ ਤਾਂ ਸਾਰਾ ਵੀ ਕਰੂੰਗੀ।
ਲੈ ਬਾਈ, ਇਹ ਤਾਂ ਮੇਰੀ ਮਰਜ਼ੀ ਦੇ ਅਨੁਸਾਰ ਹੀ ਚੱਲਦੀ ਆ। ਇੱਧਰ ਰਹਿਣਾ ਪੁੱਤ, ਇੱਧਰ। ਹਾਂ ਲੋ ਬਾਈ, ਰੋਪੜ ਸ਼ਹਿਰ, ਮੌਸਮ ਤੇ ਹੁਣ ਬੱਚਿਆਂ ਨੂੰ ਕੁਛ ਖਿਲਾ ਦਈਏ ਵੀ ਆਏ ਆ ਸ਼ਹਿਰ, ਕਦੇ ਕਦੇ ਆਉਂਦੇ ਆ। ਠੀਕ। ਹਾਂ ਬਈ, ਠੀਕ ਆ। ਜਸ਼ਨ ਖੁਸ਼ ਹੈ ਨਾ ਜਸ਼ਨ? ਹੁਣ ਹੁਣ ਮੈਂ ਰਹਿ ਗਿਆ, ਹੁਣ ਮੈਂ ਕੱਲ੍ਹ ਨੂੰ ਲੈ ਕੇ ਜਾਊਂਗਾ।
ਹਾਂਜੀ।
ਠੀਕ ਆ, ਚਲੋ ਇਹਨਾਂ ਦੀ ਗੱਡੀ ਖੋਲਦੀ ਹੈ ਬਾਈ। ਖੜ ਜਾਓ, ਖੜ ਜਾਓ ਪੁੱਤ, ਕੁੰਡਾ ਨਾ ਪੱਟ ਦਿਓ। ਲੋਕ ਨਹੀਂ ਖੋਲਿਆ ਮੈਂ ਹਲੇ। ਆ ਲਓ, ਪਿੱਛੇ ਬਹਿ ਜਾਓ ਪੁੱਤਰਾ ਦੋਹੇ। ਆ ਪਰਮ ਤਾਂ ਨਾ ਬਾਈ ਸਾਡਾ ਤੁਹਾਨੂੰ ਪਤਾ ਹੀ ਹੈ, ਜ਼ਿਆਦਾ ਹੀ ਜ਼ੋਰ। ਆਹ ਦੇਖੋ, ਆਹ ਦੇਖੋ। ਚਲੋ ਫੜੋ, ਚਲੋ ਚੱਲ ਬਾਈ। ਆਪਾਂ ਬਾਈ ਦੇਖ ਕੇ ਪਿੱਛੇ ਵੀ ਟਾਕੀ। ਲੋ ਬਾਈ, ਆ ਜਾਓ ਬਾਈ।
ਪਾਪਾ, ਮੋਮੋ ਖਾਣੇ।
ਹਾਂ, ਖੁੱਲ ਗਈ ਟੋਪੀ ਤੇਰੀ?
ਹਾਂਜੀ।
ਹੈਂ? ਰੋਟੀ।
ਇਹ ਤਾਂ ਸ਼ਰਟ ਵੀ ਖੋਲੀ ਫਿਰਦਾ ਹੁੰਦਾ ਸੀ, ਬਸ ਪਾਈ ਆ ਉੱਥੇ,
ਹਾਂ,
ਕਿਉਂਕਿ ਕਈ ਜਿਹੜੇ ਬਾਈਕ ਵਾਲੇ ਉਹ ਜੈਕਟਾਂ ਵੀ ਪਾਈ ਜਾ ਰਹੇ ਆ, ਫਿਰ ਅਗਲਾ ਦੇਖਦਾ ਵੀ ਬੱਚੇ ਦੇ ਵੀ ਗਰਮੀ ਵਾਲੇ।
ਭੱਜਿਆ ਬਹੁਤ ਬਈ ਇਹ।
ਹਾਂਜੀ, ਤਾਂ ਹੀ ਗਰਮੀ ਆ ਗਈ, ਖੋਲਤੀ।
ਚਲੋ ਮੈਂ ਕਹਿੰਦਾ ਰੋਟੀ ਖਾ ਲੂੰਗੇ ਘਰ ਜਾ ਕੇ।
ਨਹੀਂ, ਮੋਮੋਜ ਖਾਣੇ ਆ।
ਚਲੋ ਚਲੋ ਫਿਰ ਚੱਲਦੇ ਆ।
ਮੋਮੋ ਖਾਣੇ।
ਚਲੋ ਬਾਈ, ਇਹਨਾਂ ਨੂੰ ਮੋਮੋਸ ਖਿਲਾ ਦਈਏ। ਗੱਡੀ ਕਰੀਏ ਆਪਣੀ ਸਟਾਰਟ। ਲੋ ਬਾਈ, ਲੋ ਬਾਬੇ ਦਾ ਨਾਮ ਬਾਈ, ਸਾਰੇ ਜਾਣੇ ਕਹੋ ਵਾਹਿਗੁਰੂ। ਲੋ ਬਾਈ, ਚਲੋ ਮੌਸਮ ਦੇਖ ਲਓ। ਹੂੰ
ਹੁਣ ਕਿਹੜਾ ਹੋਇਆ ਵਾ, ਆਉਂਦੇ ਸਮੇਂ ਕਿਹੜਾ ਵਾ?
ਚਲੋ ਬਾਈ, ਲੋ ਬਾਈ ਬੰਦੇ ਨੇ। ਹਾਂ ਵੀ, ਕਿਆ ਖਾ ਰਿਹਾ ਪਰਮ?
ਮੋਮੋਜ।
ਇੱਧਰ ਨੂੰ ਦੱਸ ਮੂੰਹ ਕਰਕੇ।
ਮੋਮੋਜ।
ਮੋਮੋਸ। ਹਾਂ ਵੀ ਜਸ਼ਨ, ਹਾਂ ਵੀ ਤੂੰ ਹੱਥ ਜੋੜੀ ਖੜੀ ਹੈ।
ਮੈਂ ਬੱਚਿਆਂ ਨੂੰ ਦੇਖਦੀ ਹਾਂ ਜੀ।
ਹੈਂ?
ਬੱਚਿਆਂ ਨੂੰ ਦੇਖ ਰਹੀ ਹਾਂ ਮੈਂ।
ਤਾਂ ਖਾਣੇ ਨਹੀਂ?
ਮੈਂ ਖਾਊਂਗੀ ਜੀ।
ਹਾਂ ਵੀ ਜਸ਼ਨ, ਠੀਕ ਆ?
ਹਾਂਜੀ, ਬਹੁਤ ਵਧੀਆ।
ਓਕੇ, ਖੁਸ਼ ਆ? ਪਰਮ ਹੱਸ ਕੇ ਦਿਖਾ।
ਆ ਤੇਰੇ ਪਰਮ ਬੈਗ ਮਿਲ ਗਿਆ? ਕਿਹੜੇ ਰੰਗ ਦਾ?
ਬੈਗ।
ਬਲੈਕ। ਲੋ ਬਾਈ, ਪਰਮ ਨੂੰ ਬਲੈਕ ਬੈਗ ਵੀ ਮਿਲ ਗਿਆ, ਕੱਪੜੇ ਵੀ ਮਿਲ ਗਏ, ਸਾਰਾ ਕੰਮ ਲੋਟ ਆ ਗਿਆ ਹੈ।
ਹਾਂਜੀ।
ਧੋਖਾ ਹੋ ਗਿਆ ਪਰਮ ਨਾਲ, ਪਰਮ ਬੈਗ ਨਹੀਂ ਲਿੱਤਾ ਪਤਾ। ਚੱਲ ਦਵਾ ਦੂੰਗਾ ਹਨਾ, ਠੀਕ ਆ। ਚਲੋ ਬਾਈ, ਬੱਚੇ ਖਾ ਰਹੇ ਆ, ਸਾਰੇ ਖੁਸ਼ ਆ। ਗੱਡੀ ਆਪਣੀ ਉਹ ਖੜ ਗਈ ਸਾਹਮਣੇ, ਥੋੜੀ ਜਿਹੀ ਬਾਈ ਭੀੜੀ ਜਿਹੀ ਜਗ੍ਹਾ 'ਚ ਬਹਿਣਾ ਪੈਣਾ। ਚਲੋ ਬਾਈ, ਲੋ ਬਾਈ ਗੱਡੀ ਆ ਕੇ ਖੜ ਗਈ। ਸ਼ਾਮ ਦਾ ਵੇਲਾ ਹੋ ਗਿਆ ਹੁੰਦਾ ਇਹਨੂੰ, ਦੇਖ ਲਓ ਤਾਰਾ ਚੜ ਗਿਆ ਇੱਕ। ਤੇ ਇੱਧਰ ਹਾਂ ਬਾਈ ਆ ਜਾਓ ਵੀ, ਆ ਦੇਖੋ ਪਰਮ ਦੀ ਟੋਪੀ ਬਾਈ, ਦੇਖ ਲਓ ਕਿੱਥੇ ਗੇਰਤੀ ਆ ਕੇ। ਹਾਂ ਬਈ ਜਸ਼ਨੀ ਠੀਕ ਆ?
ਪਰ ਕੱਪੜੇ ਕੱਪੜਿਆਂ ਦੇ ਬਾਹਰ ਹੋ ਗਿਆ ਜੀ, ਨਵੇਂ ਕੱਪੜੇ ਲੈ ਕੇ।
ਹੈਂ
ਕੱਪੜਿਆਂ ਦੇ ਬਾਹਰ ਹੋ ਗਿਆ, ਨਵੇਂ ਕੱਪੜੇ ਲੈ ਕੇ।
ਲੈ
ਸਿੱਟਿਆ ਹੈ ਰਿਮੋਟ ਰਿਮੋਟ ਦੇ ਅੰਦਰ।
ਉਹ ਉਹਦੇ ਸਾਹਮਣੇ ਬਾਈ ਟੀਵੀ ਲਾ ਲਿਆ ਤੈਨੇ।
ਭੱਜਿਆ ਗਿਆ ਵੀ ਕਿਤੇ ਜਸ਼ਨ ਨਾਲ ਰਿਮੋਟ ਲੈ ਲਵੇ ਪਹਿਲਾਂ,
ਅੱਛਾ ਭੱਜੇ,
ਤਾਂ ਹੀ ਉਰੇ ਸਿੱਟਦਾ ਜਾਂਦਾ ਸਮਾਨ ਜੀ।
ਹਾਂਜੀ।
ਚਲੋ ਠੀਕ ਆ।
ਪਰ ਰਿਮੋਟ ਗਿਰ ਗਿਆ, ਨਿਕਲ ਗਿਆ ਸੈੱਲ, ਰਿਮੋਟ ਗਿਰਿਆ ਹੋਇਆ ਜੀ।
ਅੱਛਾ ਚਲ ਕੋਈ ਨਹੀਂ। ਚਲੋ ਬਾਈ ਇੱਥੇ ਤੱਕ ਬਲੌਗ ਤਾਂ ਵਧੀਆ ਰਹੀ ਸ਼ਾਪਿੰਗ।
ਹਾਂਜੀ।
ਹਾਂਜੀ, ਦੇਖ ਲਓ ਹੁਣ ਟਾਈਮ ਦੇ ਲਓ ਕਿਹੜਾ ਹੋ ਗਿਆ ਆਉਂਦੇ ਨੂੰ।
ਤਾਰਾ ਚੜ ਗਿਆ।
ਹਾਂਜੀ, ਇਹਦੇ ਦੁੱਧ ਲਈ ਖਾਣਾ, ਦੁੱਧ ਨਾਲ ਡੋਲਾ ਪਿਆ ਜੀ।
ਚਲ ਕੋਈ ਨਹੀਂ, ਮੈਰਿਜ ਜਾਂਦੇ ਆ। ਚਲੋ ਬਾਈ ਇੱਥੇ ਤੱਕ ਬਲੌਗ ਤਾਂ ਮਿਲਦੇ ਆ ਕਿਸੇ ਅਗਲੀ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।